ਸੋ ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਹ ਤੁਹਾਨੂੰ ਇਨਫੋਰਮੇਸ਼ਨ ਦੇਣ ਲਈ ਹੈ ਕਿ ਜਿਹੜੇ balkaursingh ਨੇ, ਜਿਹੜੇ ਮੂਸੇ ਪਿੰਡ ਦੇ ਰਹਿਣ ਵਾਲੇ ਨੇ, ਲੇਟ ਸ਼ੁਭਦੀਪ ਮੂਸੇਵਾਲੇ ਦੇ ਫਾਦਰ ਨੇ, ਇਹਨਾਂ ਨੂੰ ਧਮਕੀਆਂ ਆਈਆਂ ਸੀ। ਤਿੰਨ ਈਮੇਲਸ ਆਈਆਂ ਸੀ ਇਹਨਾਂ ਨੂੰ। ਇੱਕ ਅਠਾਰਾਂ ਫਰਵਰੀ ਨੂੰ ਆਈ ਹੈ, ਚੌਵੀ ਫਰਵਰੀ ਨੂੰ ਆਈ ਹੈ ਤੇ ਛੱਬੀ ਫਰਵਰੀ ਨੂੰ ਆਈ ਹੈ, ਤੇ ਉਸ ਤੋਂ ਬਾਅਦ ਇੱਕ ਸਬਸੀਕੁਐਂਟਲੀ ਸਤਾਈ ਫਰਵਰੀ ਨੂੰ ਇੱਕ ਹੋਰ ਮੇਲ ਆਈ ਸੀ। ਸੋ ਇਹਨਾਂ ਈਮੇਲਸ ਦਾ ਕੋਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ ਸੀ ਸਦਰ ਥਾਣੇ ਵਿੱਚ। ਇਸ ਐਫ ਆਈ ਆਰ ਨੂੰ ਤਿੰਨ ਸੌ ਚੁਰਾਸੀ ਪੰਜ ਸੌ ਛੇ ਵਿੱਚ ਚੁਤਾਲੀ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ। ਇਹਦੀ ਤਫਤੀਸ਼ ਲਈ ਟੀਮ ਬਣਾਈ ਗਈ ਸੀ ਸਦਰ mansa ਦੀ, ਸੀ ਆਈ ਏ ਦੀ ਅਤੇ ਸਾਈਬਰ ਸੈੱਲ ਦੀ। ਸਾਈਬਰ ਸੈੱਲ ਦੀ ਜਿਹੜੀਆਂ ਇਨਪੁਟ ਸੀ, ਉਹਦੇ ਮਦਦ ਨਾਲ ਇੱਕ ਜਿਹੜਾ ਇਹਦੇ ਚ ਬੱਚਾ ਸੀਗਾ ਚੌਦਾਂ ਸਾਲ ਦਾ, ਉਹਨੂੰ ਅਸੀਂ ਟਰੇਸ ਕੀਤਾ ਕਿ ਜਿਹਨੇ ਮੇਲਸ ਭੇਜੀਆਂ ਸੀ। ਉਹਦੀ ਈਮੇਲਸ ਤੋਂ ਹੀ ਇਹ ਗਈਆਂ ਨੇ, ਉਹਨੇ ਹੀ ਈਮੇਲਸ ਭੇਜੀਆਂ ਸੀ। ਉਹਨੂੰ ਅਸੀਂ ਸ਼ਾਮਲ ਤਫਤੀਸ਼ ਕਰ ਲਿਆ, ਜੁਆਇਨ ਕਰ ਲਿਆ ਇਨਵੈਸਟੀਗੇਸ਼ਨ 'ਚ। ਜੁਵੀਨਾਈਲ ਕੋਰਟ 'ਚ ਉਹਨੂੰ ਪੇਸ਼ ਕਰਾਂਗੇ ਤੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਸਾਰੀ ਗੱਲ ਸਾਹਮਣੇ ਆਊਗੀ ਕਿ ਇਹਨੇ ਕਿਉਂ ਕੀਤਾ। ਬਟ ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੋਈ ਹੈ, ਉਸ ਤਫਤੀਸ਼ ਵਿੱਚ ਇਹ ਬਹੁਤ ਕਲੀਅਰ ਹੈ ਕਿ ਇਹਦਾ ਕਿਸੇ ਵੀ ਗੈਂਗਸਟਰ ਨਾਲ ਕੋਈ ਇਨ ਟੱਚ ਨਹੀਂ ਸੀ, ਕਿਸੇ ਗੈਂਗਸਟਰ ਨਾਲ ਕੋਈ ਐਸੋਸੀਏਸ਼ਨ ਨਹੀਂ ਸੀ। ਦਸਵੀਂ 'ਚ ਪੜ੍ਹਦਾ, ਸਿਰਫ ਇਹਨੇ ਮੇਲ ਕਰਤੀ ਉਹਨਾਂ ਨੂੰ ਧਮਕਾਉਣ ਵਾਸਤੇ। ਉਹਦਾ ਕਾਰਨ ਕੀ ਹੈ, ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਆਊਗਾ।
ਸਰ, ਇੱਕ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸੰਬੋਧਨ 'ਚ ਕਿਹਾ ਸੀਗਾ ਕਿ ਬੱਚਿਆਂ ਤੋਂ ਮੋਹਰਾ ਬਣਾ ਕੇ ਉਹ ਕਰ ਦਿੰਦਾ, ਉਹਨਾਂ ਲਈ ਕੋਈ ਕਾਨੂੰਨ ਨਹੀਂ ਹੈਗਾ।
ਜਿਵੇਂ ਸ਼ੂਟਰ 'ਚ ਵੀ ਇੱਕ ਬੱਚਾ ਸੀਗਾ ਜੀ, ਅੰਕਿਤ
ਅੰਕਿਤ, ਜਿਵੇਂ ਅੰਕਿਤ ਸ਼ੇਰਸ਼ਾਹ ਨੇ ਉਹ ਕੀਤਾ ਸੀ।
ਨਹੀਂ, ਦੇਖੋ, ਜਿਹੜਾ ਕਾਨੂੰਨ ਹੈਗਾ ਉਹਦੇ ਮੁਤਾਬਕ ਹੀ ਅਸੀਂ ਪਰਚਾ ਦਰਜ ਕੀਤਾ। ਪਰਚਾ ਦਰਜ ਕਰਕੇ ਉਹਦੇ 'ਚ ਤਫਤੀਸ਼ ਕੀਤੀ ਜਾ ਰਹੀ ਹੈ। ਉਹਨੂੰ ਲਿਆਂਦਾ ਵੀ, ਉਹਦੀ ਪੁੱਛਗਿੱਛ ਵੀ ਕਰਾਂਗੇ। ਪੁੱਛਗਿੱਛ ਕਰਕੇ ਜਿਹੜੀ ਚੀਜ਼ ਸਾਹਮਣੇ ਆਊਗੀ, ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਲਿਆਵਾਂਗੇ। ਬਟ ਇਹ ਮੈਂ ਬੜਾ ਕੈਟੇਗੋਰੀਕਲੀ ਤੁਹਾਨੂੰ ਫਿਰ ਦੱਸਣਾ ਚਾਹੁੰਦਾ, ਇਹ ਦੁਬਾਰਾ ਵੀ ਰਿਪੀਟ ਕਰ ਰਿਹਾ, at the cost of repetition ਮੈਂ ਕਹਿ ਰਿਹਾ ਕਿ ਇਹਦੇ ਵਿੱਚ ਕੋਈ ਵੀ ਹਜੇ ਤੱਕ ਗੈਂਗਸਟਰ ਵਾਲਾ ਐਂਗਲ ਸਾਹਮਣੇ ਨਹੀਂ ਆਇਆ।
ਅੱਜ ਉਹ ਵਿਧਾਨ ਸਭਾ 'ਚ ਵੀ ਬਹਿ ਕੇ ਜਾ ਕੇ ਇਹ ਜਿਹਾ ਕਿਹੜਾ ਇਨਸਾਫ ਰਹਿ ਰਿਹਾ ਜੀ ਪੁਲਿਸ ਤੋਂ ਜਿਹੜਾ ਨਹੀਂ ਹੋ ਰਿਹਾ, ਜਿਹਦੀ ਮੰਗ ਕਰ ਰਹੇ?
ਦੇਖੋ, ਜਿਹੜਾ ਮੇਨ ਕੇਸ ਹੈ, ਇੱਕ ਸੌ ਤਿੰਨ ਨੰਬਰ ਐਫ ਆਈ ਆਰ ਹੈ ਦੋ ਹਜ਼ਾਰ ਬਾਈ ਦੀ, ਜਿਹਦੇ ਵਿੱਚ ਸ਼ੁਭਦੀਪ ਦਾ ਮਰਡਰ ਹੋ ਗਿਆ ਸੀ ਸਿੱਧੂ ਮੂਸੇਵਾਲੇ ਦਾ। ਉਹਦੇ ਵਿੱਚ ਅਸੀਂ ਉਨੱਤੀ ਬੰਦੇ ਅਰੈਸਟ ਕਰ ਚੁੱਕੇ ਹਾਂ। ਜਿਹੜੇ ਬਾਹਰ ਨੇ, ਛੇ ਬੰਦੇ ਬਾਹਰ ਨੇ, ਉਹਨਾਂ ਦਾ ਐਕਸਟ੍ਰੈਡੀਸ਼ਨ ਦਾ ਕੰਮ ਚੱਲ ਰਿਹਾ, ਆਰ ਸੀ ਐਨ ਦਾ ਚੱਲ ਰਿਹਾ। ਸਚਿਨ ਬਿਸ਼ਨੋਈ ਦਾ ਐਕਸਟ੍ਰੈਡੀਸ਼ਨ ਦਾ ਕੰਮ ਕਾਫੀ ਐਡਵਾਂਸ ਸਟੇਜ ਤੇ ਹੈ। ਗੋਲਡੀ ਬਰਾੜ ਦਾ ਐਕਸਟ੍ਰੈਡੀਸ਼ਨ ਦਾ ਕੰਮ ਚੱਲ ਰਿਹਾ। ਸੋ ਜਿਹੜੇ ਬੰਦੇ ਇੱਥੇ ਦੇਸ਼ 'ਚ ਹੈਗੇ, ਉਹ ਸਾਰੇ ਅਰੈਸਟ ਹੋ ਚੁੱਕੇ ਨੇ, ਰਿਕਵਰੀਜ਼ ਹੋ ਚੁੱਕੀ ਹੈ। ਗੱਡੀਆਂ ਜਿਹੜੀਆਂ ਯੂਜ਼ ਹੋਈਆਂ ਸੀ, ਉਹ ਸਾਰੀਆਂ ਰਿਕਵਰ ਹੋ ਚੁੱਕੀ ਹੈ। ਜਿਹੜੇ ਵੈਪਨ ਯੂਜ਼ ਹੋਏ ਸੀ, ਉਹ ਰਿਕਵਰ ਹੋ ਚੁੱਕੇ ਹੈ। ਇਨਫੈਕਟ ਦੋ ਬੰਦੇ ਲਾਈਵ ਐਨਕਾਊਂਟਰ 'ਚ ਤੁਹਾਨੂੰ ਪਤਾ amritsar ਮਾਰੇ ਵੀ ਗਏ ਸੀ, ਜਿਹੜੇ ਮੇਨ ਸ਼ੂਟਰਾਂ 'ਚੋਂ ਸੀਗੇ। ਸੋ ਕਾਫੀ ਕੰਮ ਇਹਦੇ ਵਿੱਚ ਪੁਲਿਸ ਵੱਲੋਂ ਕੀਤਾ ਗਿਆ। ਜਿਹੜੇ ਐਕਸਟ੍ਰੈਡੀਸ਼ਨ ਦਾ ਕੰਮ ਹੈ, ਜਿਹੜੇ ਬਾਹਰ ਨੇ, ਉਹ ਵੀ ਅਸੀਂ ਜਲਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਵੀ ਵਾਪਸ ਲਿਆ ਕੇ ਤੇ ਅਦਾਲਤ ਦੇ ਸਾਹਮਣੇ ਪੇਸ਼ ਕੀਤਾ ਜਾਵੇ, ਤਾਂ ਜੋ ਜਿਹੜੀ ਬਣਦੀ ਕਾਰਵਾਈ ਅਦਾਲਤ ਵੱਲੋਂ ਉਹ ਕੀਤੀ ਜਾ ਸਕੇ।
ਸਿੱਧੂ ਮੂਸੇਵਾਲੇ ਪਿਤਾ ਜੀ ਨੇ ਕਿਹਾ ਸੀ ਵੀ ਜਿਨ੍ਹਾਂ ਨੇ ਸਿਕਿਉਰਿਟੀ ਵਾਪਸ ਲੈਣ ਤੇ ਮੀਡੀਆ ਵਿੱਚ ਆਏ ਨੇ, ਉਹਨਾਂ ਤੇ ਕੋਈ ਕੋਈ ਕਾਰਵਾਈ ਨਹੀਂ ਹੋ ਰਹੀ।
ਦੇਖੋ, ਜਿਹੜੇ ਵੀ ਬੰਦੇ ਦਾ ਜਿੰਨਾ ਰੋਲ ਹੋਊਗਾ, ਇਸ ਕੇਸ ਵਿੱਚ ਇੱਕ ਸੌ ਤਿੰਨ ਨੰਬਰ ਜਿਹੜਾ ਮਰਡਰ ਵਾਲਾ ਕੇਸ ਹੈ, ਜਿਹਦਾ ਜਿੰਨਾ ਰੋਲ ਹੋਏਗਾ ਉਹਦਾ ਉਨੀ ਜ਼ਰੂਰ ਉਹਦੇ ਤੇ ਕਾਰਵਾਈ ਹੋਊਗੀ। ਜਿਹੜੇ ਵੀ ਬੰਦਿਆਂ ਤੇ ਇਹਨਾਂ ਨੇ ਸ਼ੱਕ ਜ਼ਾਹਰ ਕੀਤਾ, ਉਹ ਸਾਰਿਆਂ ਨੂੰ ਸ਼ਾਮਲ ਤਫਤੀਸ਼ ਵੀ ਕੀਤਾ ਗਿਆ, ਪੁੱਛਗਿੱਛ ਵੀ ਕੀਤੀ ਗਈ ਹੈ, ਤੁਹਾਡੇ ਸਾਹਮਣੇ। ਬੱਬੂ ਮਾਨ ਨੂੰ ਵੀ ਬੁਲਾਇਆ ਗਿਆ, ਅਜੇਪਾਲ ਮਿੱਡੂ ਖੇੜਾ ਨੂੰ ਵੀ ਬੁਲਾਇਆ ਗਿਆ, ਇੱਥੋਂ ਮਨਕੀਰਤ ਔਲਖ ਨੂੰ ਵੀ ਬੁਲਾਇਆ ਗਿਆ, ਇੱਕ ਪਰਵ ਨਿਸ਼ਾਨ ਸੀ ਉਹਨੂੰ ਬੁਲਾਇਆ ਗਿਆ, ਉਸ ਤੋਂ ਬਾਅਦ ਪ੍ਰੇਮ ਢਿੱਲੋਂ ਨੂੰ ਬੁਲਾਇਆ ਗਿਆ। ਹੋਰ ਵੀ ਬੜੇ ਲੋਕ ਨੇ ਜਿਨ੍ਹਾਂ ਦਾ ਇਹਨਾਂ ਨੇ ਜ਼ਾਹਰ ਕੀਤਾ ਸੀ ਕਿ ਇਹਨਾਂ ਦੀ ਇਨਵੋਲਵਮੈਂਟ ਹੋ ਸਕਦੀ, ਉਹਨਾਂ ਸਾਰਿਆਂ ਨੂੰ ਅਸੀਂ ਬੁਲਾ ਕੇ ਉਹਨਾਂ ਦੀ ਪੁੱਛਗਿੱਛ ਕੀਤੀ।
ਉਹਨਾਂ ਨੇ
ਇਹਨਾਂ ਦਾ ਕੋਈ ਲਿੰਕ ਨਜ਼ਰ ਆਇਆ ਜੀ ਇਨਵੈਸਟੀਗੇਸ਼ਨ ਹੁਣ ਤੱਕ?
ਇਨਵੈਸਟੀਗੇਸ਼ਨ ਦੇਖੋ ਆਨਗੋਇੰਗ ਪ੍ਰੋਸੈਸ ਹੈ। ਅਸੀਂ ਇਹ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜਾ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆ ਰਹੀ ਹੈ, ਉਸ ਇਨਫੋਰਮੇਸ਼ਨ ਨੂੰ ਆਪਾਂ ਵੈਰੀਫਾਈ ਵੀ ਕਰ ਰਹੇ ਹਾਂ, ਪੁੱਛਗਿੱਛ ਵੀ ਕਰ ਰਹੇ ਹਾਂ, ਟੈਕਨੀਕਲ ਏਡਸ ਵੀ ਆਪਾਂ ਯੂਜ਼ ਕਰ ਰਹੇ ਹਾਂ ਤੇ ਅੱਗੇ ਵੀ ਯੂਜ਼ ਕਰਾਂਗੇ। ਇਹੋ ਜਿਹਾ ਅਸੀਂ ਇਹ ਇਹ ਨਹੀਂ ਕਹਿ ਸਕਦੇ ਕਿ ਇਹਦੀ ਇਨਵੈਸਟੀਗੇਸ਼ਨ ਅਸੀਂ ਖਤਮ ਕਰਤੀ। ਸੋ ਇਨਵੈਸਟੀਗੇਸ਼ਨ ਆਨਗੋਇੰਗ ਪ੍ਰੋਸੈਸ ਹੈ, ਜਿਹਦਾ ਜਿੰਨਾ ਰੋਲ ਆਊਗਾ ਉਹ ਤੇ ਕਾਰਵਾਈ ਹੋਊ।
ਕਈ ਵਾਰੀ ਉਹਨਾਂ ਨੇ ਬਲਤੇਜ ਪੰਨੂ ਦਾ ਨਾਮ ਵੀ ਲਿੱਤਾ ਜੀ।
ਸਰ, ਬਲਤੇਜ ਪੰਨੂ ਦੀ ਮੰਗ ਕੀਤੀ, ਬਾਬਾ ਬਲਤੇਜ ਪੰਨੂ ਦੀ ਡਿਮਾਂਡ ਕਰ ਰਿਹਾ ਵੀ ਬਲਤੇਜ ਪੰਨੂ ਨੇ ਸੀਕ੍ਰੇਸੀ ਲੀਕ ਕੀਤੀ ਹੈ, ਕਿਉਂਕਿ ਜੇ ਮਨਪ੍ਰੀਤ ਰਈਆ, ਮਨਪ੍ਰੀਤ ਤੂਫਾਨ ਨੂੰ ਅਰੈਸਟ ਕੀਤਾ ਜਾ ਸਕਦਾ ਇਸ ਕਤਲ 'ਚ, ਤਾਂ ਉਹ ਕਹਿੰਦੇ ਬਲਤੇਜ ਪੰਨੂ ਨੂੰ ਕਿਉਂ ਨਹੀਂ ਕੀਤਾ ਜਾ ਸਕਦਾ ਵੀ ਜਿਹਨੇ ਸਾਰਾ ਕੁਝ ਕਰਵਾਇਆ?
ਦੇਖੋ, ਜਿਹੜੀ ਗੱਲ ਉਹਨਾਂ ਨੇ ਕਹੀ ਹੈ ਸਿਕਿਉਰਿਟੀ ਲੀਕ ਦੀ, ਮੈਂ ਅੱਜ ਵੇਖਿਆ ਵੀ ਵਿਧਾਨ ਸਭਾ 'ਚ ਵੀ ਉਹਨਾਂ ਨੇ ਉਹ ਪੋਸਟਰ ਰੱਖਿਆ ਹੋਇਆ ਨਾਲ ਬਲਤੇਜ ਪੰਨੂ ਦਾ ਕਿ ਉਹਨਾਂ ਨੇ ਉਹਦੇ 'ਚ ਲਿਖਿਆ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਹਦਾ ਜਿੰਨਾ ਰੋਲ ਹੋਊਗਾ, ਜਿਸ ਹਿਸਾਬ ਨਾਲ ਰੋਲ ਹੋਏਗਾ, ਉਹਦੇ ਤੇ ਕਾਰਵਾਈ ਹੋਏਗੀ, ਚਾਹੇ ਕੋਈ ਵੀ ਹੋਵੇ। ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਆਨਗੋਇੰਗ ਪ੍ਰੋਸੈਸ ਹੈ, ਜਿਹਦਾ ਵੀ ਅੱਗੇ ਵੀ ਰੋਲ ਆਊਗਾ, ਇਨਫੈਕਟ ਜਿਹੜਾ ਹੁਣ ਤੱਕ ਉਹਨਾਂ ਨੇ ਦੱਸਿਆ ਉਸ ਤੋਂ ਇਲਾਵਾ ਵੀ ਜੇ ਕੋਈ ਲੱਗਦਾ ਕਿ ਕਿਸੇ ਦਾ ਰੋਲ ਹੈ ਤੇ ਉਹਦੇ ਤੇ ਵੀ ਕਾਰਵਾਈ।
ਕੀ ਬਲਤੇਜ ਪੰਨੂ ਨੂੰ ਮੰਗਾਇਆ ਬੁਲਾਇਆ ਜਾਊਗਾ ਪੁਲਿਸ ਇਨਵੈਸਟੀਗੇਸ਼ਨ?
ਜੇ ਉਹਦੀ ਲੋੜ ਹੋਏਗੀ ਬਿਲਕੁਲ ਬੁਲਾਇਆ ਜਾਏਗਾ।
ਸਰ, ਜਦੋਂ ਪੰਜਾਬ ਪੁਲਿਸ ਕੰਮ ਕਰ ਰਹੀ ਆ ਤਾਂ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਕਿਤੇ ਸੰਤੁਸ਼ਟ ਨਹੀਂ, ਇਸੇ ਲਈ ਅੱਜ ਵਿਧਾਨ ਸਭਾ ਗਏ ਨੇ।
ਨਹੀਂ, ਉਹਦੇ ਵਿਧਾਨ ਸਭਾ ਜਾਣ ਦਾ ਕਾਰਨ ਉਹੀ ਦੱਸ ਸਕਦੇ ਨੇ, ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ। ਮੈਂ ਤਾਂ ਤਫਤੀਸ਼ ਬਾਰੇ ਤੁਹਾਨੂੰ ਦੱਸ ਸਕਦਾ ਜਿਹੜੀ ਅਸੀਂ ਕੀਤੀ ਹੈ, ਜਿਹੜਾ ਪੁਲਿਸ ਵੱਲੋਂ ਕੰਮ ਕੀਤਾ ਗਿਆ ਉਹਦੇ ਬਾਰੇ ਦੱਸ ਸਕਦਾ। ਉਹਦੇ ਬਾਰੇ ਜੇ ਤੁਹਾਡਾ ਕੋਈ ਸਵਾਲ ਹੈ ਤੇ ਉਹਦੇ ਮੈਂ ਜਵਾਬ ਤੁਹਾਨੂੰ ਦੇ।
ਗੋਲਡੀ ਬਰਾੜ ਤੇ ਦੂਜਿਆਂ ਦਾ ਪ੍ਰੋਸੈਸ ਕਿੱਥੋਂ ਤੱਕ ਪਹੁੰਚਿਆ ਸਰ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਂ ਤੁਹਾਨੂੰ ਨਹੀਂ ਦੱਸ ਸਕਦਾ। I cannot leak it out ਕਿ ਕਿੱਥੇ ਤੱਕ ਪਹੁੰਚ ਗਿਆ, ਬਟ ਕਾਫੀ ਐਡਵਾਂਸ ਸਟੇਜ।
ਜਿਸ ਤਰ੍ਹਾਂ ਪਹਿਲਾਂ ਕਿਹਾ ਗਿਆ ਸੀ ਕਿ ਗੋਲਡੀ ਬਰਾੜ ਨੂੰ ਜਿਹੜਾ ਉੱਥੋਂ ਡਿਟੇਨ ਕਰਕੇ ਜਲਦ ਲਿਆਂਦਾ ਜਾਊਗਾ, ਪਰ ਕਾਫੀ ਸਮਾਂ ਬੀਤ ਗਿਆ, ਇਹ ਪ- ਪਰਿਵਾਰ ਵੀ ਕਹਿ ਰਿਹਾ ਹੈਗਾ।
ਨਹੀਂ, ਐਕਸਟ੍ਰੈਡੀਸ਼ਨ ਦਾ ਪ੍ਰੋਸੈਸ ਦੇਖੋ, ਐਮਈਏ ਵੀ ਵਿੱਚ ਇਨਵੋਲਵਡ ਹੁੰਦਾ, ਐਮਐਚਏ ਵੀ ਇਨਵੋਲਵਡ ਹੁੰਦਾ, ਦੂਜੀ ਕੰਟਰੀ ਵੀ ਇਨਵੋਲਵਡ ਹੁੰਦੀ। ਸੋ ਸਾਰੇ ਕੋਸ਼ਿਸ਼ ਕਰ ਰਹੇ ਕਿ ਅਸੀਂ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਕਰੀਏ। ਅਸੀਂ ਸੈਂਟਰਲ ਗਵਰਨਮੈਂਟ ਨਾਲ ਵੀ, ਪੰਜਾਬ ਗਵਰਨਮੈਂਟ ਵੀ ਟੇਕ ਅਪ ਕਰ ਰਹੀ ਹੈ, ਪੰਜਾਬ ਗਵਰਨਮੈਂਟ ਨਾਲ ਅਸੀਂ ਟੇਕ ਅਪ ਕਰ ਰਹੇ ਹਾਂ। ਸੋ ਇਹਨੂੰ ਜਲਦੀ ਹੀ ਲਿਆਂਦਾ ਜਾਊ।
ਸਰ, ਕੀ ਗੋਲਡੀ ਬਰਾੜ ਡਿਟੇਨ ਕੀਤਾ ਹੋਇਆ ਉੱਥੇ?
ਜਿਵੇਂ ਮੈਂ ਕਿਹਾ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੈਂ ਤੁਹਾਨੂੰ ਡਿਟੇਲਸ ਇਹਦੀਆਂ ਐਕਸਟ੍ਰੈਡੀਸ਼ਨ ਦੀਆਂ ਜਾਂ ਕਿਸੇ ਵੀ ਬੰਦੇ ਦੀਆਂ ਜਿਹੜਾ ਹਜੇ ਤੱਕ ਸਾਡੇ ਕੋਲ ਅਰੈਸਟਡ ਨਹੀਂ ਹੈਗਾ, ਉਹ ਮੈਂ ਸ਼ੇਅਰ ਨਹੀਂ ਕਰ ਸਕਦਾ।
ਨਹੀਂ ਸਰ, ਮੁੱਖ ਮੰਤਰੀ ਪੰਜਾਬ ਜਦੋਂ ਆਪ ਬੋਲ ਰਿਹਾ ਵੀ ਗੋਲਡੀ ਬਰਾੜ ਡਿਟੇਨ ਕਰ ਲਿਆ ਤੇ ਅਸੀਂ ਲੈ ਕੇ ਆਵਾਂਗੇ, ਤਾਂ ਕੁਝ ਪੁਲਿਸ ਤੋਂ ਉਹ ਵੀ ਉਹਦਾ ਇਨਵੈਸਟੀਗੇਸ਼ਨ ਨਹੀਂ ਰਹੀ।
ਸੀਐਮ ਸਾਹਿਬ ਨੇ।
ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਐਕਸਟ੍ਰੈਡੀਸ਼ਨ ਦਾ ਪ੍ਰੋਸੈਸ ਮੂਵ ਕੀਤਾ।